ਸਿੱਖਾਂ ਨੂੰ ਤਾਂ ਬਿਲਕੁਲ ਹੀ ਜਿਹੜੇ BJP ਦੇ ਨਾਲ ਜਾਂਦੇ ਨੇ, RSS ਦੇ ਨਾਲ ਜਾਂਦੇ ਨੇ, ਖਾਸ ਕਰ ਵੈਸੇ ਪੰਜਾਬੀ ਸਾਰੇ ਜਿਹੜੇ ਦਿੱਲੀ ਦੇ ਨਾਲ ਰਲਣਗੇ, ਚਾਹੇ ਉਹ ਕੋਈ ਵੀ ਪਾਰਟੀ ਹੋਵੇ, ਦਿੱਲੀ ਦੇ ਨਾਲ ਆਪਦਾ ਫਰਕ ਰੱਖਣਾ।
ਹੂੰ ਜੀ।
ਆਪਾਂ ਬੱਸ 'ਚ ਬੈਠੇ ਹਾਂ, ਆਪਣੀ ਸੀਟ ਆਪਣੀ ਹੈ, ਉਹਨਾਂ ਦੀ ਉਹਨਾਂ ਦੀ।
ਹੂੰ ਜੀ।
ਆਪਾਂ ਹੁਣ ਉਰੇ ਗੱਲ ਕਰ ਰਹੇ ਹਾਂ, ਹੁਣ ਜੇ ਤੁਸੀਂ ਮੇਰੀ ਕੁਰਸੀ ਦੇ ਉੱਤੇ ਆ ਕੇ ਆਓਗੇ ਤਾਂ ਆਪਣਾ ਪ੍ਰੋਗਰਾਮ ਹੀ ਸਾਰਾ ਖਰਾਬ ਹੋ ਜੂ, ਜਾਂ ਮੈਂ ਇੱਧਰ ਜ਼ਿਆਦਾ ਜਾ ਹੋਊਂਗਾ।
ਉਹਨਾਂ ਦੀ। ਹੂੰ ਹੂੰ ਜੀ।
ਸੋ ਹਰ ਇੱਕ ਦੀ ਇੱਕ ਸੀਮਾ, ਜੇ ਸੀਮਾ 'ਚ ਦਿੱਲੀ ਰਹੇਗੀ ਸਾਨੂੰ ਕੋਈ ਇਤਰਾਜ਼ ਨਹੀਂ, ਜੇ ਸੀਮਾ ਟੱਪੇਗੀ ਫਿਰ ਅਸੀਂ ਨਹੀਂ ਟੱਪਣ ਦੇਣੀ, ਬਸ ਗੱਲ ਤਾਂ ਇੰਨੀ ਹੈ। ਤੇ ਜਿਹੜਾ ਵੀ ਜਾਏਗਾ ਉਹ ਮਾੜੀ ਗੱਲ ਹੈ। ਸਾਨੂੰ ਸੁਚੇਤ ਰਹਿਣਾ ਹੋਊਗਾ ਕਿ SIR ਹੋਣੀ ਹੈ 27 ਦੇ ਵਿੱਚ, ਜਿਹੜੇ ਦਮਜੇ ਮਾਰੇ ਜਾ ਰਹੇ ਨੇ, ਜਾਂ ਉਹ ਸ਼ਕਨੀ ਪਾਸੇ ਨਾਲ ਜਿੱਤਣਗੇ ਜਾਂ ਕਿਸੇ ਨੂੰ ਨਾਲ ਰਲਾ ਕੇ, ਚਾਹੇ ਉਹ ਜਮਾਂ ਹੀ ਛੋਟੇ ਜਿਹੇ ਨੂੰ ਨਾਲ ਰਲਾ ਲੈਣ। ਹੁਣ ਜਿਵੇਂ ਆਹ ਕਹਿ ਦਿੱਤਾ ਸੀ ਟਕਸਾਲ ਵਾਲੇ ਮੁਖੀ ਨੇ, ਕਹਿੰਦਾ ਜੀ ਅਸੀਂ ਤਾਂ ਮਹਾਰਾਸ਼ਟਰ 'ਚ ਵੀ ਉੱਥੇ ਤੁਸੀਂ BJP ਨੂੰ ਵੋਟ ਪਾਓ। ਤਾਂ ਆਪਾਂ ਕਈ ਹਵਨ ਕਰਨ ਵੀ ਚਲੇ ਗਏ ਸੀ ਉੱਥੇ ਰਾਮ ਮੰਦਰ ਵੇਲੇ, ਤੇ ਉਹ ਕਹਿੰਦੇ ਹਵਨ ਤਾਂ ਠੀਕ ਹੈ। ਹੁਣ ਜੇ ਸਿੱਖਾਂ ਦੇ ਵਿੱਚ ਹਵਨ ਕਰਨਾ ਠੀਕ ਹੈ, ਫਿਰ ਠੀਕ ਹੈ।
ਉਹ ਤਾਂ ਕਹਿੰਦੇ ਕੁੰਭ ਨਹਾਉਣਾ ਵੀ ਠੀਕ ਹੈ।
ਹਾਂ ਬਸ ਫਿਰ ਠੀਕ ਹੈ, ਫਿਰ ਮੰਨ ਲਓ, ਫਿਰ ਤੁਸੀਂ ਮੰਨ ਲਓ, ਫਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਮੱਥਾ ਟੇਕਣਾ ਬੰਦ ਕਰ ਦਿਓ ਨਾ, ਫਿਰ ਨਾ ਕਰੋ ਨਾ ਪਾਠ, ਫਿਰ ਤੁਸੀਂ ਇਹ ਗੁਰੂ ਗ੍ਰੰਥ ਸਾਹਿਬ ਦੇ ਤਾਂ ਪੈਰੋਕਾਰ ਹੈ ਨਹੀਂ, ਫਿਰ ਹੋਰ ਜਿਹਦੇ ਮਰਜ਼ੀ ਹੋ ਜਾਓ, ਕੋਈ ਦੇਵੀ ਦੇਵਤੇ ਮੂਰਤੀ ਪੂਜਾ ਜੋ ਕਰਨਾ ਕਰੀ ਜਾਓ।
ਹੂੰ।